ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇੱਕ ਆਪਣੇ ਪਿੰਡ ਤੋਂ ਕੱਲ੍ਹ ਨੌਜਵਾਨ ਸਕੂਟਰੀ 'ਤੇ ਫਗਵਾੜੇ ਸਾਈਡ ਨੂੰ ਜਾ ਰਹੇ ਸੀ, ਮੂਹਰੇ ਮੋਟਰਸਾਈਕਲ ਵਾਲਾ ਰੋਂਗ ਸਾਈਡ ਹੋ ਕੇ ਓਵਰਟੇਕ ਕਰਨ ਲੱਗਾ, ਉਹਨਾਂ ਦਾ ਆਪਸ ਵਿੱਚ ਹੋ ਗਿਆ ਐਕਸੀਡੈਂਟ ਜੀ, ਜਿਹਦੇ ਵਿੱਚ ਪਿੰਡ ਦੋਸਾਂਝ ਕਲਾਂ ਤੋਂ ਇੱਕ ਨੌਜਵਾਨ ਆਪਣਾ ਆ ਰਿਹਾ ਸੀ। ਉਹਨੇ ਜਦੋਂ ਦੇਖਿਆ ਤਾਂ ਪਿੰਡ ਦੋਸਾਂਝ ਕਲਾਂ ਦੇ ਮੁੰਡੇ ਸੀਗੇ ਦੋਨੇ, ਅਤੇ ਉਹਨੇ ਸਾਰਿਆਂ ਨੂੰ ਕਾਲ ਕੀਤੀ ਅਤੇ ਉਸ ਟਾਈਮ ਮੌਕੇ 'ਤੇ ਮੈਂ ਵੀ ਉੱਥੇ ਪਹੁੰਚ ਗਿਆ ਅਤੇ ਪਿੰਡ ਦੇ ਹੋਰ ਬੰਦੇ ਵੀ ਸਾਰੇ ਪਹੁੰਚ ਗਏ ਜੀ। ਅਤੇ ਦੋ ਬੰ ਮੁੰਡੇ ਜਿਹੜੇ ਆ ਉਹ ਬਹੁਤ ਜ਼ਿਆਦਾ ਗੰਭੀਰ ਹਾਲਤ 'ਚ ਸੀਗੇ, ਉਹਨਾਂ ਦੀ ਤਾਂ ਡੈਥ ਹੋ ਗਈ ਜੀ ਹੁਣ। ਅਤੇ ਉਸ ਮਾਮਲੇ ਵਿੱਚ ਅਸੀਂ ਅੱਜ ਹੁਣ ਦੋਸਾਂਝ ਕਲਾਂ ਚੌਂਕੀ ਸਵੇਰੇ ਆਏ ਹੋਏ ਹਾਂ।
ਇਹ ਡੈਥ ਜਿਹੜੀ ਹੋਈ ਆ, ਉਹ ਮੁੰਡੇ ਅਹ, ਕੀ ਨਾਂ ਆ ਉਹਨਾਂ ਦੇ ਤੇ ਕਿੰਨੀ ਕਿੰਨੀ ਉਮਰ ਹੈਗੀ ਉਹਨਾਂ ਦੀ?
ਇਹ ਇੱਕ ਬਿਕਰਮਜੀਤ ਸਿੰਘ ਦੋਸਾਂਝ, ਉਹਦੀ ਉਮਰ ਹੈਗੀ ਲਗਭਗ ਸਤਾਰਾਂ ਕੁ ਸਾਲ, ਅਤੇ ਦੂਸਰੇ ਦੀ ਜਿਹੜੀ ਡੈਥ ਹੋਈ ਆ ਉਹਦਾ ਨਾਮ ਹੈਗਾ ਸਮਰ ਅਤੇ ਉਹਦੀ ਉਮਰ ਸੋਲਾਂ ਕੁ ਸਾਲ ਹੋਣੀ। ਅਤੇ ਬਾਕੀ ਜਿਹੜੇ ਨੌਜਵਾਨ ਜਿੰਨੇ ਵੀ ਆ ਉਹ ਵੀ ਗੰਭੀਰ ਹਾਲਤ ਵਿੱਚ, ਉਹਨਾਂ ਦੇ ਸੱਟਾਂ ਚੋਟਾਂ ਲੱਗੀਆਂ, ਉਹ ਹੋਸਪਿਟਲ ਵਿੱਚ ਨੇ।
ਸੋਲਾਂ ਕੁ ਸਾਲ ਦੀ ਹੈ। ਫਗਵਾੜਾ ਹਸਪੀਟਲ ਦਾਖਲ ਹੈ।
ਹਾਂਜੀ, ਫਗਵਾੜਾ ਹੋਸਪਿਟਲ ਤੱਕ।
ਤੇ ਕੀ ਅਹ, ਹੁਣ ਅਹ, ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ?
ਉਹਨਾਂ ਦਾ ਇਹ ਕਹਿਣਾ ਕਿ ਉਹਨਾਂ ਮੁਤਾਬਕ ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਜੀ।
ਅੱਛਾ।
ਅਤੇ ਹੁਣ ਅਸੀਂ ਉਹਨਾਂ ਨੂੰ ਲੈ ਕੇ ਨਾਲ ਆਪਣੇ ਜੋ ਵੀ ਬਣਦੀ ਕਾਰਵਾਈ ਉਹ ਕਰਵਾਉਣੀ ਚਾਹੁੰਦੇ ਹਾਂ।
ਠੀਕ ਆ ਜੀ। ਤੇ ਜ- ਇਹ ਜਿਹੜੇ ਬੱਚੇ ਆ, ਇਹ ਇਹ ਕਿਹਨਾਂ ਕਿਹਨਾਂ ਦੇ ਬੱਚੇ, ਇਹਨਾਂ ਦੇ ਫਾਦਰ ਦਾ ਕੀ ਨਾਮ ਹੈਗਾ?
ਅਤੇ ਇੱਕ ਆਪਣੇ ਅੱਡੇ 'ਤੇ ਐਸ ਫੂਡ ਪੁਆਇੰਟ ਕਾਲਾ ਕਹਿੰਦੇ ਉਹਨੂੰ ਧੀਰਜ ਧੀਰਜ ਅਤੇ ਦੂਸਰਾ ਆਪਣੇ ਸ਼ਮਸ਼ੇਰ ਸਿੰਘ ਸ਼ੇਰਾ ਜੀ, ਗੁੱਡੀਆਂ ਵਾਲੇ।
ਹਾਂਜੀ। ਅੱਛਾ ਜੀ। ਸ਼ਮਸ਼ੇਰ ਸਿੰਘ ਸ਼ੇਰ ਸਾਬਕਾ ਪੰਚ, ਉਹਨਾਂ ਦੇ ਪਰਿਵਾਰ ਦੇ।
ਹਾਂਜੀ, ਸਾਬਕਾ ਉਹਨਾਂ ਦੇ ਪਰਿਵਾਰ ਵਿੱਚ।
ਬਹੁਤ ਮੰਦਭਾਗੀ ਖਬਰ ਹੈ ਦੋਸਾਂਝ ਕਲਾਂ ਤੋਂ।
ਸਤਿ ਸ਼੍ਰੀ ਅਕਾਲ ਚਾਰ ਸਾਹਿਬ, ਅੱਜ ਦੋਸਾਂਝ ਕਲਾਂ ਤੋਂ ਇੱਕ ਦੋ ਨੌਜਵਾਨਾਂ ਦੇ ਐਕਸੀਡੈਂਟ ਨਾਲ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਮਿਤੀ ਬਾਰਾਂ ਦੋ ਛੱਬੀ ਨੂੰ ਸਾਨੂੰ ਕਰੀਬ ਸਾਢੇ ਕੁ ਛੇ ਵਜੇ ਇੱਕ ਫੋਨ ਆਇਆ ਵੀ ਦਸਾਂਝਾਂ ਤੋਂ ਫਗਵਾੜਾ ਰੋਡ ਦੇ ਵਿੱਚ ਅੰਦਰਾ ਕਲਾਸ ਕੇ ਹੱਦ ਪੈਂਦੀ, ਉੱਥੇ ਐਕਟਿਵਾ ਦਾ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਮੌਕੇ ਤੇ ਪਹੁੰਚ ਕੇ ਉੱਥੇ ਵਿਕਰਮਜੀਤ ਸਿੰਘ ਦੋਸਾਂਝ, ਜਿਸ ਦੀ ਉਮਰ ਸਤਾਰਾਂ ਸਾਲ, ਸਿਮਰ ਪ੍ਰਜਾ ਜਿਸ ਦੀ ਉਮਰ ਪੰਦਰਾਂ ਸਾਲ, ਇਹ ਦੋਵੇਂ ਜਣੇ ਆਪਣੀ ਸਕੂਟਰੀ ਐਕਟਿਵਾ ਤੇ ਸਮਾਨ ਲੈਣ ਵਾਸਤੇ ਫਗਵਾੜੇ ਨੂੰ ਜਾ ਰਹੇ ਸਨ ਤੇ ਫਗਵਾੜੇ ਸਾਈਡ ਤੋਂ ਇੱਕ ਮੋਟਰਸਾਈਕਲ ਜਿਸ ਤੇ ਨੌ ਦੋ ਨੌਜਵਾਨ ਸਨ, ਬੜੀ ਤੇਜ਼ ਰਫ਼ਤਾਰ ਲਿਆ ਕੇ ਰੋਂਗ ਸਾਈਡ ਉਹਨਾਂ ਨੇ ਐਕਟਿਵਾ ਦੇ ਵਿੱਚ ਮਾਰ ਕੇ ਐਕਸੀਡੈਂਟ ਕੀਤਾ, ਜਿਸ ਨਾਲ ਇਹਨਾਂ ਲੜਕਿਆਂ ਦੇ ਕਾਫੀ ਸੱਟਾਂ ਲੱਗੀਆਂ ਤੇ ਵਹੀਕਲਾਂ ਦੋਵਾਂ ਦਾ ਵੀ ਨੁਕਸਾਨ ਹੋਇਆ।
ਅੱਛਾ ਜੀ।
ਫਿਰ ਇਹਨਾਂ ਦੇ ਵਾਰਸਾਂ ਨੇ ਸਵਾਰੀ ਦਾ ਪ੍ਰਬੰਧ ਕਰਕੇ ਇਹਨਾਂ ਨੂੰ ਸਿਵਲ ਹਸਪਤਾਲ ਫਗਵਾੜਾ ਲੈ ਕੇ ਗਏ। ਉੱਥੋਂ ਉਹਨਾਂ ਨੇ ਰੈਫਰ ਡੀਐਮਸੀ ਲੁਧਿਆਣੇ ਦਾ ਕਰ ਦਿੱਤਾ। ਵਿਕਰਮਜੀਤ ਦੀ ਰਸਤੇ ਵਿੱਚ ਮੌਤ ਹੋ ਗਈ ਤੇ ਸਿਮਰ ਪ੍ਰਜਾ ਦੀ ਲੁਧਿਆਣੇ ਡੀਐਮਸੀ ਜਾ ਕੇ ਮੌਤ ਹੋਈ।
ਠੀਕ ਹੈ।
ਤੇ ਫਿਰ ਅਸੀਂ ਇਹਨਾਂ ਦਾ ਉੱਥੋਂ ਰਿਕਾਰਡ ਸਾਰਾ ਹਾਸਲ ਕਰਕੇ ਡੈੱਡ ਬੋਡੀਆਂ ਲਿਆ ਕੇ ਸਿਵਲ ਹਸਪਤਾਲ ਮੋਚਰੀ ਵਿੱਚ ਫਿਲੌਰ ਐਡਮਿਟ ਕਰਾ ਲਿਆ,
ਠੀਕ ਹੈ।
ਜਿਸ ਸੰਬੰਧੀ ਅੱਜ ਧੀਰਜ ਪ੍ਰਜਾ ਪੁੱਤਰ ਮਨ ਬਹਾਦਰ ਵਾਸੀ ਦੁਸਾਂਝ ਕਲਾਂ ਦਾ ਬਿਆਨ ਹਾਸਲ ਕੀਤਾ। ਉਸ ਦੇ ਆਧਾਰ ਤੇ ਅਸੀਂ ਪਰਚਾ ਨੰਬਰ ਮੁਕੱਦਮਾ ਨੰਬਰ ਅਠੱਤੀ ਮਿਤੀ ਅੱਜ ਦੀ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ। ਕਸੂਰਵਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।